ਕੀ ਤੁਹਾਨੂੰ ਲੱਗਦਾ ਹੈ ਕਿ ਫੌਜੀ ਸਾਹਿਬ ਕੁਝ ਐਦਾਂ ਦਾ ਕਰ ਸਕਦੇ ਨੇ ਕਿ ਦੋਵੇਂ ਨੂੰਹਾਂ ਘਰ ਵਿੱਚ ਰਹਿਣਾ ਪਸੰਦ ਨਹੀਂ ਕਰਦੀਆਂ? ਹਾਂਜੀ, ਹੋ ਸਕਦਾ ਹੈ, ਕਿਉਂਕਿ ਇਹ ਲੋਕਾਂ ਦਾ ਕਹਿਣਾ ਹੈ। ਜੱਸ ਬਾਜਵਾ ਅੰਮ੍ਰਿਤਸਰ ਤੋਂ ਨੇ, ਜਿਨ੍ਹਾਂ ਨੇ ਮਹਿਕ ਦੀ ਵੀਡੀਓ ਦੇ ਨੀਚੇ ਕਮੈਂਟ ਕੀਤਾ ਕਿ ਮਹਿਕ ਭੈਣ ਸਹੁਰੇ ਦੇ ਘਰੋਂ ਜਿਹੜੀ ਡਿਪਰੈਸ਼ਨ ਦੇ ਵਿੱਚ ਕਿਉਂ ਆਈ ਹੈ, ਕਿਉਂ ਉੱਥੇ ਉਹਨਾਂ ਨੂੰ ਛੱਡ ਕੇ ਆਈ ਹੈ। ਉਹਨਾਂ ਦਾ ਕਹਿਣਾ ਹੈ ਕਿ ਮਹਿਕ ਦੇ ਸਹੁਰੇ ਨੇ ਉਹਦੀ ਇੱਜ਼ਤ ਨੂੰ ਹੱਥ ਪਾਇਆ ਸੀ, ਉਸ ਦੇ ਪਿੱਛੇ ਉਹਨਾਂ ਦੇ ਘਰ ਵਾਲੇ ਰਵੀ ਨੇ ਕੋਈ ਸਟੈਂਡ ਨਹੀਂ ਲਿਆ, ਇਸ ਕਰਕੇ ਹੀ ਮਹਿਕ ਡਿਪਰੈਸ਼ਨ ਦੇ ਵਿੱਚ ਚਲੇ ਗਈ। ਇਸੇ ਕਰਕੇ ਮਹਿਕ ਨੇ ਰਵੀ ਨੂੰ ਛੱਡ ਦਿੱਤਾ, ਦੋਨਾਂ ਦਾ ਤਲਾਕ ਹੋ ਚੁੱਕਿਆ ਹੈ, ਕਿਉਂਕਿ ਅਸੀਂ ਉਹਨਾਂ ਦੇ ਜਾਣ ਪਛਾਣ ਦੇ ਹਾਂ ਅਤੇ ਅਸੀਂ ਉਹਨਾਂ ਦੇ ਨਜ਼ਦੀਕੀ ਰਹਿੰਦੇ ਹਾਂ। ਇਹ ਗੱਲ ਕਮੈਂਟ ਦੇ ਵਿੱਚ ਨੀਚੇ ਜਦੋਂ ਸ਼ੋਅ ਹੋਈ ਆ ਤਾਂ ਅੱਧੀ ਸੱਚਾਈ ਤਾਂ ਬਾਹਰ ਨਿਕਲ ਆਈ ਆ ਕਿ ਐਦਾਂ ਦਾ ਕੁਝ ਹੋ ਸਕਦਾ ਹੈ ਜਿਹਦੇ ਕਰਕੇ ਮਹਿਕ ਨੂੰ ਇੰਨਾ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਜਾਣਾ ਪਿਆ। ਹੁਣ ਮਹਿਕ ਦੀ ਇੱਦਾਂ ਦੀ ਸੱਚਾਈ ਦੇ ਕਾਰਨ ਹੀ ਹੋ ਸਕਦਾ ਹੈ ਕਿ ਉਹਨਾਂ ਦੇ ਜਿਹੜੇ ਸੱਸ ਨੇ ਉਹ ਵੀ ਡਿਪਰੈਸ਼ਨ ਦੇ ਵਿੱਚ ਜਾ ਰਹੇ, ਕਿਉਂਕਿ ਅੱਜ ਕੱਲ੍ਹ ਦੇ ਵਲੋਗ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਉਹ ਵੀ ਕਾਫੀ ਡਿਪਰੈਸ਼ਨ ਦੇ ਵਿੱਚ ਨੇ, ਉਹਨਾਂ ਦੀ ਤਬੀਅਤ ਵੀ ਕਾਫੀ ਵੀਕ ਹੋ ਚੁੱਕੀ ਆ। ਸਿਹਤ ਤੋਂ ਪਤਾ ਚੱਲਦਾ ਹੈ, ਬੋਲਚਾਲ ਤੋਂ ਪਤਾ ਚੱਲਦਾ ਹੈ, ਔਰ ਉਹਨਾਂ ਨੇ ਵਲੋਗ ਬਣਾਉਣੇ ਵੀ ਬੰਦ ਕਰ ਦਿੱਤੇ ਨੇ। ਇਹ ਤਾਂ ਜਿੰਨਾ ਚਿਰ ਇਹ ਖੁਦ ਸੱਚਾਈ ਨਹੀਂ ਦੱਸਦੀ, ਉਨਾ ਚਿਰ ਜਿੰਨੇ ਮੂੰਹ ਓਨੀਆਂ ਗੱਲਾਂ, ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਕਰਨੀਆਂ ਨੇ। ਜਦੋਂ ਤੁਸੀਂ ਆਪਣੀ ਲਾਈਫ ਔਨਲਾਈਨ ਦਿਖਾਈ ਹੋਈ ਆ, ਨਿੱਕੀ ਨਿੱਕੀ ਗੱਲ ਤੁਸੀਂ ਲੋਕਾਂ ਨਾਲ ਸ਼ੇਅਰ ਕਰਦੇ ਹੋ, ਫਿਰ ਇੱਥੇ ਆਣ ਕੇ ਤੁਸੀਂ ਕਿਉਂ ਛੁਪਾ ਰਹੇ ਹੋ? ਬਹੁਤ ਸਾਰੇ ਲੋਕਾਂ ਨੇ ਫੈਮਿਲੀ ਦਾ ਸਾਥ ਵੀ ਦੇ ਰਹੇ ਨੇ, ਕਈ ਜਾਣੇ ਮਹਿਕ ਦਾ ਸਾਥ ਵੀ ਦੇ ਰਹੇ ਨੇ। ਇਹ ਵੀ ਕਹਿ ਰਹੇ ਨੇ ਕਿ ਸ਼ਰਨ ਇਹਨਾਂ ਦੀ ਜਿਹੜੀ ਵਹੁਟੀ ਆ ਉਹ ਵੀ ਸਹੁਰੇ ਪਰਿਵਾਰ ਰਹਿਣਾ ਪਸੰਦ ਨਹੀਂ ਕਰਦੀ, ਕਿਉਂਕਿ ਆਪਾਂ ਵਲੋਗਾਂ ਦੇ ਵਿੱਚ ਦੇਖਦੇ ਹਾਂ ਕਿ ਉਹ ਜ਼ਿਆਦਾਤਰ ਪੇਕੇ ਘਰ ਹੀ ਰਹਿੰਦੀ ਜਦੋਂ ਇੰਡੀਆ ਆਉਂਦੀ ਆ। ਹੋ ਸਕਦਾ ਇਹਦਾ ਕਾਰਨ ਵੀ ਇਹ ਹੈ ਹੋਵੇ ਕਿ ਫੌਜੀ ਦੀ ਕਿਸੇ ਵੀ ਤਰ੍ਹਾਂ ਦਾ ਮਤਲਬ ਕਿ ਉਹਦਾ ਪਤਾ ਨਹੀਂ ਚੱਲਦਾ ਹੁੰਦਾ ਕਿ ਬੰਦੇ ਦਾ ਦਿਮਾਗ ਕਿਸ ਤਰ੍ਹਾਂ ਦਾ ਚੱਲਦਾ ਹੈ, ਅਤੇ ਇਸ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਆ ਰਹੇ ਨੇ, ਕਿਉਂਕਿ ਲੋਕਾਂ ਨੇ ਕਮੈਂਟ ਕਰਨੇ ਹੀ ਕਰਨੇ ਨੇ, ਕਿਉਂਕਿ ਤੁਸੀਂ ਆਪਣੀ ਲਾਈਫ ਔਨਲਾਈਨ ਕੀਤੀ ਆ, ਹਰ ਚੀਜ਼ ਦਿਖਾ ਰਹੇ ਹੋ, ਅਤੇ ਫਿਰ ਇੱਥੇ ਆਣ ਕੇ ਕਿਉਂ ਚੁੱਪ ਬੈਠੇ? ਸਿਰਫ ਚੈਨਲ ਚਲਾਉਣ ਲਈ ਤੁਸੀਂ ਚੁੱਪ ਰਹਿ ਗਏ ਜਾਂ ਫਿਰ ਇੰਨੀ ਬੇਇੱਜ਼ਤੀ ਹੋ ਰਹੀ ਹੈ, ਇੰਨਾ ਤੁਹਾਨੂੰ ਟਰੋਲ ਕੀਤਾ ਜਾ ਰਿਹਾ, ਤਾਂ ਤੁਹਾਨੂੰ ਸੱਚ ਵੀ ਦੱਸ ਦੇਣਾ ਚਾਹੀਦਾ। ਪਰ ਹੁਣ ਤਾਂ ਸੱਚਾਈ ਇਹ ਹੋ ਚੁੱਕੀ ਹੈ ਕਿ ਦੋਨਾਂ ਦਾ ਤਲਾਕ ਹੋ ਚੁੱਕਿਆ ਹੈ ਔਰ ਇਹਦਾ ਕਾਰਨ ਘਰ ਦੇ ਡਿਪਰੈਸ਼ਨ ਅਤੇ ਘਰ ਦਾ ਮਾਹੌਲ ਹੈ।